Bold Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ Vikram Singh. ਗੈਂਗਸਟਰ jaggu bhagwanpuria ਦੀ ਮਾਂ ਦਾ ਮਰਡਰ ਹੋ ਗਿਆ ਔਰ ਜੱਗੂ ਦਾ ਇੱਕ ਰਿਸ਼ਤੇਦਾਰ ਵੀ ਸੀ ਜੋ ਉਸ ਦੌਰਾਨ ਗੱਡੀ 'ਚ ਮੌਜੂਦ ਸੀਗਾ। ਦੋਹਾਂ ਦੇ ਗੋਲੀਆਂ ਵੱਜੀਆਂ ਔਰ ਮੌਕੇ ਦੇ ਉੱਪਰ ਦੋਹਾਂ ਦੀ ਡੈਥ ਹੋ ਗਈ ਸੀਗੀ। ਔਰ ਇਸ ਪੂਰੇ ਮਸਲੇ ਦੇ ਵਿੱਚ ਇੱਕ ਪੋਸਟ ਵਾਇਰਲ ਹੋ ਰਹੀ ਹੈ mandeep dhaliwal ਦੇ ਨਾਂ ਤੇ ਔਰ ਜ਼ਿੰਮੇਵਾਰੀ ਲਈ ਗਈ ਸੀ, ਕਿਉਂਕਿ ਜ਼ਿੰਮੇਵਾਰੀ ਜਿਹੜੀ ਹੈ ਉਹ ਇੱਕ ਵੱਖਰੀ ਗੈਂਗ ਨੇ ਲਈ ਸੀਗੀ, ਡੋਨੀ ਬੱਲ ਹੋਣਾ ਨੇ ਜ਼ਿੰਮੇਵਾਰੀ ਲਈ ਸੀਗੀ। ਔਰ ਉੱਥੇ ਹੀ ਇੱਕ ਪੈਰਲਲ ਹੋਰ ਪੋਸਟ ਸਾਹਮਣੇ ਆਈ ਸੀ mandeep dhaliwal ਦੇ ਨਾਂ ਦੀ ਔਰ ਉਹਨਾਂ ਨੇ ਕਿਹਾ ਕਿ ਡੋਨੀ ਬੱਲ ਦਾ ਅਸੀਂ ਧੰਨਵਾਦ ਕਰਦੇ ਹਾਂ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਮੈਂ ਇਹ ਮਰਡਰ ਕਰਵਾਇਆ। ਉਸ ਪੋਸਟ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਸੀਗਾ। ਤਾਂ mandeep dhaliwal ਸਾਡੇ ਨਾਲ ਜੁੜੇ ਹੋਏ ਆ ਇਸ ਦੌਰਾਨ ਔਰ mandeep dhaliwal ਉਹਨਾਂ ਨਾਲ ਗੱਲਬਾਤ ਕਰਾਂਗੇ। ਉਹਨਾਂ ਨੇ ਇਸ ਤੇ ਪੱਖ ਰੱਖਣਾ ਸਮਝਿਆ ਆਪਣਾ। mandeep dhaliwal ਨੇ ਸਾਨੂੰ ਅਪਰੋਚ ਕੀਤਾ, ਗੱਲਬਾਤ ਕਰਦੇ ਹਾਂ। ਮਨਦੀਪ ਜੀ, ਤੁਸੀਂ ਔਨ ਏਅਰ ਹੋ ਇਸ ਵੇਲੇ। ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੁੰਦਾ ਕਿ jaggu bhagwanpuria ਦੀ ਮਾਤਾ ਦੇ ਮਰਡਰ ਮਾਮਲੇ ਦੇ ਵਿੱਚ ਜਿਹੜਾ ਇੱਕ ਪੋਸਟ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਕਿ ਉਹ ਪੋਸਟ ਦੇ ਵਿੱਚ ਲਿਖਿਆ ਕਿ ਉਹ ਜੱਗੂ ਦੀ ਮਾਤਾ ਦਾ ਮਰਡਰ ਤੁਸੀਂ ਕਰਵਾਇਆ।
ਬਾਈ ਜੀ ਸਤਿ ਸ਼੍ਰੀ ਅਕਾਲ ਪਹਿਲਾਂ ਸਾਰੇ ਸਰੋਤਿਆਂ ਨੂੰ ਜੀ, ਜਿਹੜੇ ਤੁਹਾਡੇ ਥਰੂ ਮੈਨੂੰ ਸੁਣ ਰਹੇ ਆ ਜੀ।
ਜੀ ਜੀ
ਦੂਜੀ ਗੱਲ ਇਹ ਵੀਰੇ ਵੀ ਆਪਣਾ ਜੋ ਵੀ ਇਹ ਗੱਲ ਫੈਲ ਰਹੀ ਹੈ ਬਿਲਕੁਲ ਫੇਕ ਆਈਡੀ ਬਣਾ ਕੇ ਕਿਸੇ ਸ਼ਰਾਰਤੀ ਅੰਸ- ਅਨਸਰ ਨੇ ਇਹ ਬਹੁਤ ਗਲਤ ਕੰਮ ਕੀਤਾ।
ਹੂੰ
ਇਹ ਬਾਕੀ ਰਹੀ ਚੈਨਲਾਂ ਦੀ ਵੀ ਗੱਲ ਵੀਰੇ ਹਨਾ, ਉਹ ਵੀ ਬਹੁਤ ਆਪਣਾ ਅਧੂਰੀ ਜਾਣਕਾਰੀ ਲੈ ਕੇ ਇੱਕ ਮਿੰਟ 'ਚ ਵਾਇਰਲ ਕਰਨ ਲੱਗੇ ਇੱਕ ਮਿੰਟ ਲਾਉਂਦੇ ਹੈਗੇ, ਜਦੋਂ ਕਿ ਇਹ ਗੱਲਾਂ ਪਹਿਲਾਂ ਵੈਰੀਫਾਈਡ ਕਰਨੀ ਚਾਹੀਦੀਆਂ ਵੀ ਇਹ ਚੀਜ਼ ਹੈ ਜਾਂ ਨਹੀਂ ਹੈ।
ਹੂੰ
ਉਹ ਕਿਸੇ ਫੇਕ ਆਈਡੀ ਤੋਂ ਕਿਸੇ ਸ਼ਰਾਰਤੀ ਅਨਸਰ ਨੇ ਮੈਨੂੰ ਜਾਣ ਕੇ ਬਦਨਾਮ ਕਰਨ ਲਈ ਉਹ ਚੀਜ਼ ਪਾਈ ਹੈ। ਤੇ ਮੈਂ ਆਪ ਹੈਰਾਨ ਸੀ ਜਦੋਂ ਮੈਨੂੰ ਇਹ ਚੀਜ਼ ਮੇਰੇ ਸਾਹਮਣੇ ਆਉਂਦੀ ਹੈ ਵੀ ਇਹ ਕਿਸੇ ਨੇ ਇਹ ਜਿਹੜੀ ਸ਼ਰਾਰਤ ਕੀਤੀ ਹੈ ਵੀ ਕਿਉਂ ਕੀਤੀ ਹੈ, ਕੀ ਮਕਸਦ ਹੈ ਇਸ ਇਸ ਪਿੱਛੇ, ਇਹ ਤਾਂ ਉਹ ਬੰਦਾ ਹੀ ਦੱਸ ਸਕਦਾ ਜਿਹਨੇ ਇਹ ਪਾਈ ਹੈ ਵੀਰੇ।
ਹੂੰ ਯਾਨੀ ਕਿ ਹੂੰ
ਦੂਜੀ ਗੱਲ ਮੇਰਾ ਭਰਾ ਇਹ ਹੈ ਵੀ ਡੋਨੀ ਵੱਲ ਹੋ ਗਿਆ ਜਾਂ jaggu bhagwanpuria ਹੋ ਗਿਆ, ਅੱਜ ਤੱਕ ਮੇਰੀ ਕਦੇ ਉਹਨਾਂ ਕਦੀ ਫੋਨ ਤੇ ਹਾਏ ਹੈਲੋ ਤੇ ਨਾ ਹੀ ਕਦੇ ਜਾਣ ਕਰਨੀ ਮੇਰੇ ਵੀ ਆਪਾਂ ਕਦੇ ਮਿਲੇ ਵੀ ਹੋਣ ਤਾਂ ਕਦੀ ਫੇਸ ਟੂ ਫੇਸ, ਨਾ ਕਦੀ ਫੋਨ ਤੇ ਗੱਲ ਹੋਈ ਹੈ। ਇਹਨਾਂ ਦੀ ਆਪਸ ਦੀਆਂ ਕੀ ਦੁਸ਼ਮਣੀਆਂ ਕੀ ਚੱਲਦੀਆਂ, ਪਰ ਸਮਝ ਤੋਂ ਬਾਹਰ ਇਹ ਸੀ ਕਿ ਜਦੋਂ ਮੇਰੀ ਪੋਸਟ ਪਾਈ ਗਈ ਹੈ ਵੀ ਮੈਨੂੰ ਇੱਕ ਬਦਨਾਮ ਕਰਨ ਦਾ ਇਹ ਵਧੀਆ ਢੰਗ ਬਣਾਇਆ ਕਿਸੇ ਸ਼ਰਾਰਤੀ ਅਨਸਰ ਨੇ ਇਹ।
ਯਾਨੀ ਕਿ ਉਹਦੇ ਪੋਸਟ 'ਚ ਬਕਾਇਦਾ ਲਿਖਿਆ ਹੋਇਆ ਸੀਗਾ ਕਿ jaggu bhagwanpuria ਦੀ ਮਾਂ ਦਾ ਜਿਹੜਾ ਮਰਡਰ ਤੁਸੀਂ ਕਰਵਾਇਆ, ਡੋਨੀ ਬੱਲ ਨੂੰ ਤੁਸੀਂ ਕਿਹਾ, ਡੋਨੀ ਦਾ ਤੁਸੀਂ ਧੰਨਵਾਦ ਕੀਤਾ, ਇਸ ਤਰ੍ਹਾਂ ਦਾ ਉਸ ਦੇ ਵਿੱਚ ਜ਼ਿਕਰ ਸੀ ਬਕਾਇਦਾ। ਲੱਕੀ ਪਟਿਆਲ ਦਾ ਵੀ ਹੈਸ਼ਟੈਗ ਉਹਦੇ ਵਿੱਚ ਪਾਇਆ ਹੋਇਆ ਸੀ, sidhu moosewala ਦਾ ਵੀ ਜ਼ਿਕਰ ਸੀਗਾ ਉਸ ਪੋਸਟ ਦੇ ਵਿੱਚ। ਮਨਦੀਪ
ਬਾਈ ਜੀ ਗੱਲ ਏਦਾਂ ਹੀ ਜਿਵੇਂ ਹੁਣ ਤੁਸੀਂ ਲਾ ਲਓ ਲੱਕੀ ਦੀ ਗੱਲ ਕਰਦੇ, ਲੱਕੀ ਨਾਲ ਮੇਰਾ ਕੋਈ ਦੂਰ ਨੇੜੇ ਤੋਂ ਕੋਈ ਸੰਬੰਧ ਨਹੀਂ ਇਸ ਟਾਈਮ। ਪਹਿਲਾਂ ਜਦੋਂ ਯਾਰੀ ਦੋਸਤੀ ਸੀ ਆਪਾਂ ਠੋਕ ਕੇ ਕਹਿੰਦੇ ਆਪਣੇ ਨਾਲ ਰਹੇ ਸੀ, ਆਪਣਾ ਭਰਾ ਸੀ ਉਹ ਹਨਾ, ਤੇ ਹੁਣ ਆਪਣੇ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ। ਬਹੁਤ ਟਾਈਮ ਤੋਂ ਮੇਰੀ ਗੱਲ ਵੀ ਨਹੀਂ ਹੋਈ ਉਹ ਬੰਦੇ ਨਾਲ, ਉਹਦੀ ਆਪਣੀ ਜ਼ਿੰਦਗੀ ਹੈ, ਮੇਰੀ ਆਪਣੀ ਲਾਈਫ ਹੈ। ਤੇ ਬਾਕੀ ਪਤਾ ਨਹੀਂ ਇਸ ਇਸ ਪਿੱਛੇ ਕੀ ਮਕਸਦ ਨੇ ਕੀ ਨਹੀਂ। ਇਹ ਸਾਰੀਆਂ ਚੀਜ਼ਾਂ ਬਦਨਾਮ ਕਰਨ ਲਈ ਕੀਤੀਆਂ ਜਾ ਰਹੀਆਂ।
ਹੂੰ
ਜੋ ਵੀ ਹੈ ਫੇਕ ਆਈਡੀ ਹੈ, ਫੇਕ ਆਈਡੀ ਤੋਂ ਬਣਾ ਕੇ ਪਾਈ ਹੋਈ ਹੈ। ਮੈਂ ਆਪਣਾ ਪੱਖ ਰੱਖਣ ਲਈ ਇਹ ਜਾਣਕਾਰੀ ਤੁਹਾਨੂੰ ਦੇਣੀ ਸੀ, ਇਹ ਮੈਂ ਦੇ ਚੁੱਕਿਆ ਜੀ।
ਹੂੰ
ਬਾਕੀ ਰਹੀ ਗੱਲ ਡੋਨੀ ਬੱਲ ਦੀ, ਡੋਨੀ ਬੱਲ ਨੂੰ ਅੱਜ ਤੱਕ ਤੁਸੀਂ ਕਦੇ ਤੁਹਾਡੇ ਨਾਲ ਵੀ ਚਲੋ ਵਾਰਤਾਲਾਪ ਹੋਏ ਜਾਣਾ ਨਾ, ਸਾਰਿਆਂ ਦਾ ਹੀ ਹੁੰਦਾ ਰਹਿੰਦਾ ਜੀ। ਤੁਸੀਂ ਆਪ ਪੁੱਛ ਲਿਓ ਕਦੀ ਮੇਰੇ ਨਾਲ ਕਦੀ ਫੋਨ ਤੇ ਗੱਲਬਾਤ ਹੋਈ ਹੋਵੇ ਕਦੀ, ਤੇ ਮੈਂ ਨਾ ਜਾਣਦਾ ਨਹੀਂ
ਤੁਸੀਂ ਨਹੀਂ ਜਾਣਦੇ ਡੋਨੀ ਬੱਲ ਨੂੰ ਜਿਹਨੇ ਜ਼ਿੰਮੇਵਾਰੀ ਲਈ ਹੈ? ਡੋਨੀ ਬੱਲ ਹੋਣਾ ਨੇ ਲਈ ਹੈ, ਪ੍ਰਭ ਹੋਣਾ ਨੇ ਜ਼ਿੰਮੇਵਾਰੀ ਲਈ ਹੈ ਇਸ ਮਰਡਰ ਦੀ। ਹਾਲਾਂਕਿ ਉਹਨਾਂ ਨੇ ਕਿਹਾ ਕਿ ਮਾਰ ਜ਼ਿੰਮੇਵਾਰੀ ਉਹਨਾਂ ਨੇ ਲਈ ਹੈ ਕਰਨ ਜਿਹੜਾ ਮੁੰਡਾ ਮਾਰਿਆ ਗਿਆ ਉਹਦੇ ਮਰਡਰ ਦੀ।
ਬਾਈ ਜੀ, ਆਪਾਂ ਜਾਣਦੇ ਨਹੀਂ ਇਹਨਾਂ ਦੀ ਕੋਈ ਕੀ ਆਪਸ ਵਿੱਚ ਚੱਲ ਰਿਹਾ, ਸਾਨੂੰ ਉਹ ਵੀ ਨਹੀਂ ਪਤਾ ਹੈਗਾ।
ਹੂੰ
ਰਹੀ ਗੱਲ ਇਹ ਵੀ ਮਾਵਾਂ ਦਾ ਸਾਰਿਆਂ ਦੀ ਸਾਂਝੀਆਂ, ਮੈਂ ਪਹਿਲਾਂ ਵੀ ਬੋਲ ਚੁੱਕਿਆ ਚੀਜ਼ ਹੈ ਨਾ, ਵੀ ਮਾਵਾਂ ਭੈਣਾਂ ਨਾਲ ਕਿਸੇ ਦੀ ਕੋਈ ਦੁਸ਼ਮਣੀਆਂ ਨਹੀਂ ਹੁੰਦੀਆਂ, ਦੁਸ਼ਮਣੀਆਂ ਦੁਸ਼ਮਣ ਬੰਦਿਆਂ ਬੰਦਿਆਂ ਨਾਲ ਚੱਲਦੀ ਹੈ ਲੜਾਈ ਜੋ ਵੀ ਹੈ।
ਜੀ ਹੂੰ
ਬਾਕੀ ਪਤਾ ਨਹੀਂ ਇਹ ਚੀਜ਼ਾਂ ਕੀ ਹੈ ਕੀ ਨਹੀਂ, ਇਹ ਮੇਰੇ ਸਮਝ ਤੋਂ ਬਾਹਰ ਨੇ।
ਹੂੰ ਪਰ ਤੁਹਾਡਾ ਨਾਮ ਕਿਉਂ ਫਿਰ ਇਹਦੇ ਵਿੱਚ ਇਨਵੋਲਵ ਕੀਤਾ ਗਿਆ? ਤੁਸੀਂ ਕਹਿ ਰਹੇ ਹੋ ਕਿਸੇ ਨੇ ਸ਼ਰਾਰਤ ਕਰ ਦਿੱਤੀ ਹੈ ਇਹ, ਉਹ ਇਹਦੇ ਇਹਦੇ ਪਿੱਛੇ ਦਾ ਮਕਸਦ ਕੀ ਹੈ ਫਿਰ?
ਇਹ ਤਾਂ ਬਈ ਜਿਹਨੇ ਜਿਹਨੇ ਹੁਣ ਪਾਈ ਹੈ ਪੋਸਟ, ਸਾਨੂੰ ਉਹੀ ਦੱਸ ਸਕਦਾ ਵੀ ਕਿਹਨੇ ਕੀ ਕਿਉਂ ਕੀਤਾ ਇਹ।
ਨਹੀਂ, ਤੁਹਾਨੂੰ ਤੁਸੀਂ ਵੀ ਤਾਂ ਚੀਜ਼ ਤੁਸੀਂ ਵੀ ਐਨਾਲਾਈਜ਼ ਕਰਦੇ ਹੋਵੋਗੇ ਚੀਜ਼ਾਂ ਨੂੰ।
ਇਸ ਚੀਜ਼ ਬਾਰੇ ਇਸ ਚੀਜ਼ ਬਾਰੇ ਆਪਾਂ ਨੂੰ ਕੋਈ ਜਾਣਕਾਰੀ ਨਹੀਂ। ਹੁਣ ਮੈਂ ਤਾਂ ਇਹ ਹੈਰਾਨ ਹਾਂ ਜਿਵੇਂ ਜਿਹੜੇ ਚੈਨਲਾਂ ਨੇ ਖਬਰ ਚਲਾਈ ਹੈ ਮੇਰੀ, ਵੀ ਉਹ ਕੀ ਸੋਚ ਸਮਝ ਕੇ ਕੋਈ ਵੈਰੀਫਾਈਡ ਨਹੀਂ ਕੀਤਾ ਮੇਰੇ ਨਾਲ ਹਨਾ, ਕੋਈ ਗੱਲ ਨਹੀਂ ਕੀਤੀ, ਕੁਛ ਨਹੀਂ ਕੀਤਾ।
ਹੂੰ ਹੂੰ
ਵੀ ਮਾੜਾ ਮੋਟਾ ਬੰਦਾ ਕੁਛ ਪੁੱਛ ਕੇ ਫੇਰ ਤਾਂ ਪੋਸਟ ਚਲਾਉਂਦਾ, ਚੰਗਾ ਵੀ ਲੱਗਦਾ ਵੀ ਹਾਂ ਇਹ ਗੱਲ ਹੈ ਜਾਂ ਨਹੀਂ ਹੈ।
ਹੂੰ ਹੂੰ ਯਾਨੀ ਇਸ ਮਰਡਰ ਤੇ ਤੁਸੀਂ ਕਹਿ ਰਹੇ ਹੋ ਕਿ ਦੂਰ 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 ਤੱਕ ਤੁਹਾਡਾ ਕੋਈ ਵਾਹ ਵਾਸਤਾ ਨਹੀਂ ਹੈ ਜੱਗੂ ਦੀ ਮਾਤਾ ਦੇ ਮਰਡਰ ਤੇ।
ਨਹੀਂ ਜੀ, ਨਹੀਂ ਨਹੀਂ
ਹੂੰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਦੇ ਨਾਲ ਡੋਨੀ ਹੋਣਾ ਦਾ ਜ਼ਿਕਰ ਹੈ, ਕਦੇ ਤੁਸੀਂ ਕਹਿ ਰਹੇ ਹੋ ਇਹਨਾਂ ਨਾਲ ਗੱਲਬਾਤ ਨਹੀਂ ਹੋਈ, ਕਦੇ ਵਾਹ ਵਾਸਤਾ ਨਹੀਂ ਰਿਹਾ, ਔਰ sidhu moosewala ਦਾ ਜ਼ਿਕਰ ਕੀਤਾ ਇਹਦੇ ਵਿੱਚ ਬਕਾਇਦਾ ਤੌਰ ਤੇ, ਕਿਉਂਕਿ ਤੁਸੀਂ ਸਿੱਧੂ ਦੇ ਕਰੀਬੀ ਰਹੇ ਹੋ।
ਬਾਈ, sidhu moosewala ਦਾ ਮੈਂ ਕਰੀਬੀ, ਮੈਨੂੰ ਹਨਾ ਕਹਿੰਦੇ ਸਾਰੇ ਆਪਣਾ ਭਰਾ ਸੀ ਬਾਈ ਉਹ। ਉਸ ਚੀਜ਼ ਤੋਂ ਮੈਂ ਕਦੀ ਭੱਜਦਾ ਨਹੀਂ ਹੈ ਵੀ ਆਪਣੇ ਨਾਲ ਵਧੀਆ ਸੀ, ਵਧੀਆ ਮਿੱਤਰਤਾ ਸੀ। ਇਹ ਜਿਹੀ ਕੋਈ ਉਹ ਉਹ ਕੋਈ ਗਲਤ ਕੰਮ ਥੋੜ੍ਹੀ ਕਰਦਾ ਸੀ ਬੰਦਾ, ਉਹ ਤਾਂ ਆਪਣੀ ਮਿਹਨਤ ਕਰਕੇ ਅੱਗੇ ਵਧਿਆ।
ਹੂੰ
ਉਹ ਚੀਜ਼ਾਂ ਉਹਨੂੰ ਮਿਹਨਤ, ਉਹਦੀ ਮਿਹਨਤ ਕਰੀ ਹੀ, ਉਹਦੀ ਮਸ਼ਹੂਰੀ ਹੀ ਉਹਨੂੰ ਮਾਰ ਗਈ ਬਈ। ਉਹਨੇ ਕਿਹੜਾ ਕੋਈ ਗਲਤ ਕੰਮ ਕੀਤਾ ਕਿਸੇ ਦਾ?
ਨਹੀਂ ਉਹ ਕਹਿੰਦੇ
ਇੱਥੇ ਨਜਾਇਜ਼ ਬੰਦੇ ਹੀ ਮਰਦੇ ਨੇ ਬਈ, ਚੰਗਾ ਜਿਹੜੇ ਕਰਨ ਵਾਲੇ ਐ ਉਹ ਕਿਤੇ ਬੈਠੇ ਹੁੰਦੇ ਨੇ, ਬਦਨਾਮ ਦੂਜੇ ਬੰਦੇ ਹੁੰਦੇ ਨੇ।
ਮਨਦੀਪ, ਬੀਬੀਸੀ ਦੀ ਇੱਕ ਡਾਕੂਮੈਂਟਰੀ ਆਈ, ਉਹਦੇ ਤੇ ਬਹੁਤ ਵਿਵਾਦ ਵੀ ਹੋਇਆ, ਸਿੱਧੂ ਦੇ ਫਾਦਰ ਸਾਹਿਬ ਨੇ ਵੀ ਇਤਰਾਜ਼ ਜਤਾਇਆ ਉਹਦੇ ਤੇ। ਉਹਦੇ ਵਿੱਚ ਵੀ ਬਕਾਇਦਾ ਤੌਰ ਤੇ ਗੈਂਗਸਟਰਾਂ ਦੇ ਨਾਲ ਨੇੜਤਾ ਜਿਹੜੀ ਸਿੱਧੂ ਦੀ ਦਿਖਾਈ ਜਾ ਰਹੀ ਹੈ ਉਹ ਤੁਹਾਡੇ ਜ਼ਰੀਏ, ਕਿ ਤੁਸੀਂ ਗੈਂਗਸਟਰ ਸੀ ਔਰ ਤੁਹਾਡੇ ਨਾਲ ਸਿੱਧੂ ਦੀ ਦੋਸਤੀ ਚੰਗੀ ਸੀ, ਇਸ ਕਰਕੇ ਸਿੱਧੂ ਬੰਬੀਹਾ ਗਰੁੱਪ ਦੇ ਨੇੜੇ ਸੀਗਾ।
ਜਿਹੜੀ ਹੁਣ ਡਾਕੂਮੈਂਟਰੀ ਤੁਸੀਂ ਗੱਲ ਕਰੀ ਹੈ ਜੀ, ਉਹ ਸਾਰੀ ਉਹ ਫੇਕ ਹੈ। ਤੁਸੀਂ ਇੱਕ ਚੀਜ਼ ਸਮਝ ਸਮਝੋ ਚੰਗੀ ਤਰ੍ਹਾਂ, ਜਿਹੜੇ ਮਾਂ ਪਿਓ ਨੇ ਉਹਨੂੰ ਪਾਲਿਆ ਪੋਸਿਆ, ਐਡਾ ਵੱਡਾ ਕੀਤਾ ਏ, ਉਹ ਡਾਕੂਮੈਂਟਰੀ ਉਹ ਦੇਣਗੇ ਜਾਂ ਅਸੀਂ ਸਾਡੇ ਵਰਗੇ ਦੇਣਗੇ?
ਹੂੰ ਹੂੰ
ਦੂਜੀ ਗੱਲ ਇਹ ਹੈ ਵੀ ਮੈਨੂੰ ਉੱਥੇ ਦਿਖਾਇਆ ਗਿਆ ਕਿ ਭਾਗੋ ਮਾਜਰਾ ਟੂਰਨਾਮੈਂਟ ਹੈ, ਭਾਗੋ ਮਾਜਰੇ ਟੂਰਨਾਮੈਂਟ 'ਚ ਮੈਂ ਤਾਂ ਇੰਡੀਆ ਹੀ ਨਹੀਂ ਸੀ।
ਨਹੀਂ, ਉਹਦੇ 'ਚ ਇਹੀ ਕਿਹਾ ਗਿਆ।
ਉਹ ਮੇਰੇ ਪਿੰਡ ਫਿਰੋਜ਼ਪੁਰ ਨੀਅਰ ਚੰਡੀਗੜ੍ਹ, ਸਿੱਧੂ ਇਹ ਬੋਲਦਾ ਏ ਵੀਡੀਓ 'ਚ, ਨੀਅਰ ਚੰਡੀਗੜ੍ਹ ਪਿੰਡ ਫਿਰੋਜ਼ਪੁਰ ਵੀ ਟੂਰਨਾਮੈਂਟ ਹੋ ਜਾ ਰਿਹਾ, ਵੀ ਹੋਣ ਜਾ ਰਿਹਾ, ਤੇ ਉਹ ਚੀਜ਼ ਮੇਰੇ ਪਿੰਡ ਦੀ ਹੈ।
ਹੂੰ ਹੂੰ ਹੂੰ
ਉਹ ਉਹਨੂੰ ਚੱਕ ਕੇ ਬਕਾਇਦਾ ਜੋੜ ਰਹੇ ਹੋ ਤੁਸੀਂ ਭਾਗੋ ਮੇਰੇ ਟੂਰਨਾਮੈਂਟ ਨਾਲ।
ਹੂੰ ਹੂੰ ਅੱਛਾ।
ਭਾਗੋ ਮਾਜਰੇ ਟੂਰਨਾਮੈਂਟ ਦੀ ਜੋ ਗੱਲ ਹੈ ਉਹ ਤੁਹਾਨੂੰ ਭਾਗੋ ਮਾਜਰੇ ਲੋਕ ਦੱਸ ਸਕਦੇ ਨੇ, ਜਦ ਕਿ ਮੈਂ ਨਹੀਂ ਦੱਸ ਸਕਦਾ ਵੀ ਉਹ ਕੀ ਹੈ ਕੀ ਨਹੀਂ।
ਮਨਦੀਪ, ਗੋਲਡੀ ਨੇ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਸੀ ਕਿ ਭਾਗੋ ਮਾਜਰੇ ਜਾਣ ਤੋਂ ਲਾਰੈਂਸ ਨੇ ਮਨਾ ਕੀਤਾ ਸੀਗਾ, ਮਨਦੀਪ ਦੇ ਕਹਿਣ ਤੇ ਭਾਗੋ ਮਾਜਰਾ ਚਲਾ ਗਿਆ, ਤਾਂ ਇਹ ਫਿਰ ਇਹ ਗੈਪ ਰਹਿ ਗਿਆ ਚੀਜ਼ਾਂ ਦਾ।
ਬਾਈ ਜੀ, ਜਦੋਂ ਮੈਂ ਉਸ ਟੂਰਨਾਮੈਂਟ ਦਾ ਹਿੱਸਾ ਹੀ ਨਹੀਂ ਹੈ, ਨਾ ਮੇਰੀ ਉਸ ਟੂਰਨਾਮੈਂਟ 'ਚ ਕੋਈ ਫੋਟੋ ਲੱਗੀ ਹੋਈ ਹੈ, ਨਾ ਹੀ ਉਹ ਟੂਰਨਾਮੈਂਟ ਮੈਂ ਕਰਵਾ ਰਿਹਾ ਹਾਂ।
ਹੂੰ ਹੂੰ ਹੂੰ
ਜਿਹੜੇ ਬੰਦੇ ਕਰਵਾ ਰਹੇ ਹੈ ਇਹ ਤਾਂ ਉਹੀ ਦੱਸ ਸਕਦੇ ਨਾ।
ਹੂੰ
ਨਾ ਮੈਂ ਟੂਰਨਾਮੈਂਟ ਵਿੱਚ ਸ਼ਾਮਲ ਹਾਂ ਉੱਥੇ, ਜਾਂ ਤਾਂ ਸ਼ਾਮਲ ਹੋਵਾਂ।
ਹੂੰ
ਤੁਸੀਂ ਇੰਡੀਆ ਦੀ ਗੱਲ ਕਰੋ, ਮੈਂ ਇੰਡੀਆ ਵਿੱਚ ਹੀ ਨਹੀਂ ਸੀ ਜਿਸ ਟਾਈਮ ਟੂਰਨਾਮੈਂਟ ਹੁੰਦਾ ਸੀ।
ਹੂੰ ਯਾਨੀ ਕਿ ਜਿਹੜਾ ਇਹ ਇਹ ਇੱਕ ਸਿੱਧੂ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਹੈ ਬੀਬੀਸੀ ਦੀ ਡਾਕੂਮੈਂਟਰੀ ਜਿਹੜੀ ਤੁਸੀਂ ਕਹਿ ਰਹੇ ਹੋ, ਜਾਂ ਜਿੰਨੇ ਜਿਵੇਂ ਕਹੇ ਤਾਂ ਉਵੇਂ ਚੀਜ਼ਾਂ ਅਨਵੈਰੀਫਾਈ ਕਰੇ, ਬਿਨਾਂ ਵੈਰੀਫਾਈ ਕਰੇ ਚਲਾਤੀਆਂ।
ਇਹ ਇਹ ਸਭ ਹਾਂਜੀ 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 ਹਾਂਜੀ
ਹੂੰ ਹੂੰ ਪਰ ਜਿਹੜੀ ਹੁਣ ਇਹ ਮੈਂ ਇਹਦੇ ਤੇ ਜਾਨਣਾ ਚਾਹੁੰਦਾ ਮਨਦੀਪ, ਤੁਸੀਂ ਲੱਕੀ ਪਟਿਆਲ ਦਾ ਜ਼ਿਕਰ ਕੀਤਾ ਕਿ ਲੱਕੀ ਪਟਿਆਲ ਨਾਲ ਤੁਹਾਡੀ ਹੁਣ ਬਣਦੀ ਨਹੀਂ ਹੈ, ਪਹਿਲਾਂ ਤੁਹਾਡੀ ਦੋਸਤੀ ਸੀਗੀ। ਇਹ ਜਿਹੜੀ ਗੈਂਗ ਵਾਰ ਆ।
ਬਾਈ ਜੀ, ਜਦੋਂ ਦੋ ਹਜ਼ਾਰ ਤੇਰਾਂ ਤੋਂ ਮੈਂ ਆਸਟ੍ਰੇਲੀਆ ਰਹਿੰਦਾ ਸੀ, ਮੈਂ ਆਸਟ੍ਰੇਲੀਆ ਤੋਂ ਵਾਪਸ ਆਉਣਾ ਦੋ ਹਜ਼ਾਰ ਤੇਰਾਂ 'ਚ।
ਹੂੰ
ਉਹ ਕੋਈ ਗੈਂਗਸਟਰ ਨਹੀਂ ਸੀ ਉਸ ਟਾਈਮ, ਨੋਰਮਲ ਇਨਸਾਨ ਸੀ। ਤੇ ਉਸ ਤੇ ਇੱਕ ਪਰਚਾ ਪੈਂਦਾ ਏ ਸਦਾਗਰ ਮਰਡਰ ਦਾ। ਉਹ ਜੱਜ ਉਹਨਾਂ ਦੇ ਨਾਲ ਰਲ ਕੇ ਕੀ ਸਿਸਟਮ ਸੀ ਨਾ, ਉਸ ਤੋਂ ਵੀ ਮੈਨੂੰ ਪਤਾ ਨਹੀਂ। ਮੈਂ ਬਾਹਰ ਸੀ, ਮੈਂ ਇੰਡੀਆ ਜਾਂਦਾ, ਇੱਕ ਮੇਰੀ ਯਾਰੀ ਦੋਸਤੀ ਸੀ ਉਹਦੇ ਨਾਲ ਵੀ, ਸਾਡੇ ਨਾਲ ਨਾਲ ਪਿੰਡ ਹੋਣ ਕਰਕੇ ਅਸੀਂ ਮਿਲਦੇ ਜੁਲਦੇ ਹੁੰਦੇ ਸੀ ਨਾ। ਤੋਂ ਮੈਂ ਜਦੋਂ ਆਇਆ ਮੈਨੂੰ ਬੜਾ ਦੁੱਖ ਹੋਇਆ ਵੀ ਚਲੋ ਕੋਈ ਆਪਣਾ ਭਰਾ ਵੀ ਗਲਤ ਕੰਮ 'ਚ ਫਸਿਆ, ਆਪਾਂ ਹੀ ਸਿਰਫ ਉਹਦੀ ਇੱਕ ਹੈਲਪ ਕੀਤੀ ਹੈ ਵੀ ਪੁਲਿਸ ਪ੍ਰਸ਼ਾਸਨ ਕੋਲ ਜਾ ਕੇ ਹਨਾ ਕੋਈ ਉਹਦੇ ਕੋਈ ਕੰਮ ਕਰਾਉਣੇ ਹੈ, ਜਾਂ ਕੋਈ ਆਪਣਾ ਵਕੀਲ ਕੋਲ ਜਾ ਕੇ ਉਹਦੇ ਕੋਈ ਡਾਕੂਮੈਂਟ ਦਿੱਤੇ ਹੈ ਵੀ ਭਾਈ ਆਹ ਚੀਜ਼ ਇੱਦਾਂ ਇੱਦਾਂ ਕਰਕੇ ਉਹਦੀ ਜ਼ਮਾਨਤ ਵਗੈਰਾ ਵੀ ਆਪਾਂ ਮਾੜੀ ਮੋਟੀ ਹੈਲਪ ਜ਼ਰੂਰ ਕੀਤੀ ਉਹਦੀ, ਆਪਾਂ ਨਹੀਂ ਭੱਜਦੇ ਉਹ ਚੀਜ਼ ਤੋਂ।
ਹੂੰ
ਵੀ ਇੱਕ ਸਿਰਫ ਯਾਰੀ ਦੋਸਤੀ ਦੇ ਨਾਂ ਤੇ ਮੈਂ ਉਹਨੂੰ ਇੱਕ ਚੰਗਾ ਇਨਸਾਨ ਆ ਨਾ ਦੇਖਿਆ ਪਹਿਲਾਂ, ਤੇ ਚੰਗੇ 'ਚ ਮੈਂ ਲੈ ਕੇ ਆਉਣਾ ਚਾਹੁੰਦਾ ਸੀ ਵੀ ਚੱਲ ਦੁਬਾਰੇ ਲਾਈਨ 'ਚ ਨਾ ਵੜੇ, ਵੀ ਆਪਣੀ ਆਪਸੀ ਆਪਣੀ ਦੂਜੀ ਜਿਹੜੀ ਜ਼ਿੰਦਗੀ ਆ ਉਹ ਜੀਵੇ ਇਹ। ਪਰ ਉਸ ਤੇ ਹੁਣ ਪਤਾ ਨਹੀਂ ਲੱਗਿਆ ਉਹ ਚੀਜ਼ ਦਾ ਵੀ ਕਿੱਧਰ ਨੂੰ ਮੋੜ ਉਹਦਾ ਜ਼ਿੰਦਗੀ ਦਾ ਮੁੜਿਆ ਹਨਾ। ਤੇ ਉਸ ਚੀਜ਼ ਵਿੱਚ ਹੁਣ ਸਾਡੀ ਤਾਂ ਕੋਈ ਗਲਤ ਰਾਏ ਨਹੀਂ ਹੈਗੀ,
ਹੂੰ
ਆਪਾਂ ਨੇ ਉਹਦੀ ਇੱਕ ਇਨਸਾਨੀਅਤ ਤੌਰ ਤੇ, ਇੱਕ ਆਪਣੀ ਯਾਰੀ ਦੋਸਤੀ ਦੇ ਤੌਰ ਤੇ ਉਹਦੀ ਮਦਦ ਕੀਤੀ ਹੈ ਬਸ।
ਹੂੰ
ਹੁਣ ਉਹਦਾ ਕੀ ਅੱਗੇ ਕੀ ਸੀ, ਕੀ ਮਕਸਦ ਸੀ, ਕੀ ਚੱਲਿਆ ਅੱਗੇ, ਕਿਹੜਾ ਮੋੜ ਮੁੜਿਆ, ਉਹ ਜੱਜ ਹੀ ਦੱਸ ਸਕਦਾ ਨਾ। ਮੇਰੀ ਜੱਜੀ ਲੰਡਰਾ ਤੁਸੀਂ ਦੇਖਿਆ ਹੋਣਾ, ਉਹਦੀ ਵੀ ਕੱਲ੍ਹ ਪਰਸੋਂ ਇੰਟਰਵਿਊ ਆਈ ਹੈ।
ਹੂੰ ਮੈਂ ਮੈਂ ਇਹ ਜਾਨਣਾ ਚਾਹੁੰਦਾ ਕਿ ਮੈਂ ਇਹ ਜਾਨਣਾ ਚਾਹੁੰਦਾ ਮਨਦੀਪ, ਇੱਕ ਦੋ ਮਿੰਟ ਦਾ ਸਮਾਂ ਹੋਰ, ਦੋ ਚਾਰ ਮਿੰਟ ਦਾ ਲੈਣਾ ਤੁਹਾਡਾ। ਲੱਕੀ ਪਟਿਆਲ ਨਾਲ ਤੁਹਾਡੀ ਵਿਗੜੀ ਕਿਹੜੀ ਗੱਲੋਂ ਹੈ ਫਿਰ?
ਬਾਈ ਜੀ, ਬਹੁਤ ਟਾਈਮ ਤੋਂ ਸਾਡੀ ਗੱਲ ਨਹੀਂ ਹੋਈ।
ਹੂੰ
ਵਿੱਕੀ ਮਿੱਡੂਖੇੜੇ ਦਾ ਜਦੋਂ ਮਰਡਰ ਹੁੰਦਾ ਜੀ, ਮੈਂ ਪੁਲਿਸ ਕੋਲ ਆਪ ਜਾ ਕੇ ਪੇਸ਼ ਹੋਇਆ ਸੀ
ਜੀ। ਅੱਛਾ।
ਤੇ ਆਪਣਾ ਪੱਖ ਮੈਂ ਰੱਖਿਆ। ਜਦੋਂ ਮੇਰੇ ਨਾਮ ਦੇ ਵਿੱਚ ਗੱਲ ਝੂਠੀਆਂ ਖਬਰਾਂ ਉੱਡ ਰਹੀਆਂ ਸੀਗੀਆਂ ਤੇ ਮੈਂ ਇੰਡੀਆ ਸੀ, ਮੈਂ ਜਾ ਕੇ ਆਪਣਾ ਪੱਖ ਰੱਖਤਾ।
ਹੂੰ
ਉੱਥੇ ਆਪਣੀ ਸਖਤਾਈ ਵੀ ਹੋਈ, ਸਭ ਕੁਝ ਹੋਇਆ, ਆਪਣਾ ਰਿਮਾਂਡ ਵੀ ਹੋਇਆ ਨਾ, ਪ੍ਰੋਪਰ ਰਿਮਾਂਡ ਚੱਲਿਆ ਆਪਣਾ ਬਹੁਤ ਵਧੀਆ ਤਰੀਕੇ ਨਾਲ।
ਹੂੰ
ਤੇ ਉਸ ਆਪਣੇ ਵੱਲੋਂ ਆਪਾਂ ਆਪਣਾ ਸੌ ਪਰਸੈਂਟ ਰੱਖਿਆ ਉੱਥੇ ਕੱਢ ਕੇ ਵੀ ਆਹ ਦੇਖ ਲਓ ਵੀ ਸਾਡੇ ਕੋਲ ਜੇ ਕੁਝ ਹੋਵੇ।
ਹੂੰ
ਉਹ ਜਦੋਂ ਵਿੱਕੀ ਮਿੱਡੂਖੇੜਾ, ਮੈਂ ਉਹਦੀ ਇੱਕ ਪੋਸਟ ਪਾ ਦਿੰਦਾ।
ਅੱਛਾ।
ਉਹਦੀ ਡੈਥ ਤੋਂ ਬਾਅਦ ਉੱਥੋਂ ਸਾਡੀ ਵਿਗੜ ਦੀ ਸਟਾਰਟਿੰਗ ਹੋਈ ਹੈ ਵੀ ਮੈਂ ਪੋਸਟ ਕਿਉਂ ਪਾਈ ਹੈ ਕਿ ਉਹ ਮਰਿਆ ਹਨਾ ਵੀ, ਤੇ ਮੈਂ ਉਹਦੀ ਪੋਸਟ ਪਾਈ ਹੈ, ਇੱਕ ਦੁੱਖ ਜ਼ਾਹਿਰ ਕੀਤਾ ਸੀ ਕਿ ਮੇਰੇ ਨਾਲ ਵਿੱਕੀ ਦੀ ਵੀ ਬਹੁਤ ਵਧੀਆ ਸੀ।
ਕੀ ਹੂੰ ਅੱਛਾ।
ਹਾਂਜੀ ਹਾਂਜੀ।
ਹੂੰ
ਬਾਕੀ ਇਹੀ ਹੈ ਵੀਰੇ ਸਾਰੀਆਂ ਗੱਲਾਂ ਬਾਤਾਂ ਹਨਾ, ਮੈਂ ਆਪਣਾ ਇੱਕ ਪੱਖ ਰੱਖਣਾ ਸੀ, ਮੈਂ ਤੁਹਾਡੇ ਕੋਲ ਰੱਖਤਾ ਵੀਰੇ।
ਇਹ ਇੱਕ ਮੇਰਾ ਅਖੀਰਲਾ ਸਵਾਲ ਇਸੇ ਤੇ ਹੀ ਆ, ਜਿਹੜੀ ਤੁਹਾਡੀ ਪੋਸਟ ਤੁਹਾਡੇ ਨਾਂ ਤੇ ਫੇਕ ਪੋਸਟ ਤੁਸੀਂ ਕਹਿ ਰਹੇ ਹੋ ਵਾਇਰਲ ਹੋ ਰਹੀ ਹੈ, ਇਹਦੇ ਤੇ ਇੱਕ ਚੀਜ਼ ਹੋਰ ਹੈ, ਜਿਹੜੀ ਇਹ ਤੁਹਾਨੂੰ ਲੱਗਦਾ ਕਿ ਗੈਂਗ ਵਾਰਾਂ ਦਾ ਖਦਸ਼ਾ ਵਧੂਗਾ ਇਹਦੇ ਨਾਲ?
ਠੀਕ ਹੈ ਜੀ।
ਕਿਉਂਕਿ ਜੇ ਕਿਸੇ ਦੀ ਮਾਂ ਦਾ, ਜੱਗੂ ਦੀ ਮਾਂ ਦਾ ਮਰਡਰ ਹੋਇਆ ਤਾਂ ਜੱਗੂ ਦੀ ਗੈਂਗ ਵੀ ਐਕਟਿਵ ਹੈ ਪੰਜਾਬ ਦੇ ਵਿੱਚ, ਕੋਈ ਨੁਕਸਾਨ ਹੋ?
ਉਹ ਵੀਰੇ ਤੁਸੀਂ ਕਿਹਾ, ਤੁਸੀਂ ਇਹ ਮੈਨੂੰ ਸਮਝ ਨਹੀਂ ਆਈ ਤੁਸੀਂ ਆਹ ਸਵਾਲ ਕੀ ਕੀਤਾ, ਗੈਂਗ ਵਾਰਾਂ ਦਾ ਖਰਚਾ ਵਧਣਾ ਨਹੀਂ ਵਧਣਾ, ਮੈਂ ਕਿਹੜਾ ਕੋਈ ਗੈਂਗ ਚਲਾ ਰਿਹਾ।
ਨਹੀਂ ਨਹੀਂ, ਮੈਂ ਤੁਹਾਡੀ ਗੱਲ ਨਹੀਂ ਕਰ ਰਿਹਾ।
ਇਹ ਚੀਜ਼ ਬਾਰੇ ਤੁਹਾਨੂੰ ਗੈਂਗਸਟਰ ਦੱਸ ਸਕਦੇ ਆ, ਮੈਨੂੰ ਗੈਂਗਸਟਰ ਬਣਾਇਆ ਜਾ ਰਿਹਾ ਨਾ ਇਸ ਚੀਜ਼ ਵਿੱਚ, ਪਰ ਆਪਾਂ ਹੈ।
ਨਹੀਂ ਨਹੀਂ, ਮੈਂ ਤੁਹਾਡੀ ਨਹੀਂ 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 ਮੈਂ ਤੁਹਾਡੀ ਗੱਲ ਨਹੀਂ ਕਰ ਰਿਹਾ ਮਨਦੀਪ, ਮੈਂ ਤੁਹਾਡੀ ਗੱਲ ਨਹੀਂ ਕਰ ਰਿਹਾ। ਤੁਸੀਂ ਮੇਰੀ ਪੂਰੀ ਪੂਰਾ ਸਵਾਲ, ਕਿਉਂਕਿ ਤੁਹਾਡੀ ਇੱਕ ਫੇਕ ਪੋਸਟ ਵਾਇਰਲ ਕਰਤੀ, ਮੈਂ ਇਹ ਕਹਿ ਰਿਹਾ ਕਿ ਤੁਹਾਡੀ ਫੇਕ ਪੋਸਟ ਦੇ ਪਿੱਛੇ ਦਾ ਮਕਸਦ ਕਿ ਤੁਹਾਨੂੰ ਟਾਰਗੇਟ ਕਰਨਾ, ਕਿ mandeep dhaliwal ਨੂੰ ਟਾਰਗੇਟ ਕਰਨਾ।
ਹਾਂਜੀ ਹਾਂਜੀ। ਇਹ ਕਿਸੇ ਸ਼ਰਾਰਤੀ ਅਨਸਰ ਦਾ ਇਹੀ ਹੈ ਵੀ ਹਾਂ ਵੀ ਇਹਨਾਂ ਦੋ ਮਤਲਬ ਕਿ ਗੁੱਟਾਂ 'ਚ ਲੜਾਈ ਚੱਲਦੀ ਹੈ ਵਿੱਚ ਵਿਚਾਲੇ ਵੀ ਆਪਾਂ ਨੂੰ ਸੈਂਟਰ 'ਚ ਖੜਾ ਕਰਨ ਦੀ।
ਹੂੰ ਮੈਂ ਮੇਰਾ ਬੇਸਿਕਲੀ ਸਵਾਲ ਮਨਦੀਪ ਇਹ ਸੀ ਕਿ ਹੁਣ ਤੱਕ ਲੋਕ ਇੱਕ ਦੂਜੇ ਨਾਲ ਲੜਦੇ ਭਿੜਦੇ ਰਹੇ ਆ, ਇਹ ਇਹ ਲੋਕ ਭਾਵੇਂ ਗੈਂਗਸਟਰ ਜਿਹੜੇ ਨੇ, ਪਰ ਕਿਸੇ ਦੇ ਪਰਿਵਾਰ ਨੂੰ ਪਹਿਲਾਂ ਸ਼ਾਇਦ ਟਾਰਗੇਟ ਨਹੀਂ ਕਿਸੇ ਨੇ ਕੀਤਾ ਸੀਗਾ, ਔਰ ਸ਼ਾਇਦ ਇਸ ਤੋਂ ਹੂੰ ਹੂੰ
ਵੀਰੇ ਇਹ ਬਹੁਤ ਮਾੜੀ ਗੱਲ ਹੈ ਨਾ ਕਿਸੇ ਮਾਂ ਦਾ ਵੀ, ਚਲੋ ਜਿਹੜੇ ਇਹ ਬਹੁਤ ਮਾੜੀ ਗੱਲ ਹੈ ਵੀ ਦੁੱਖ ਵਾਲੀ ਗੱਲ ਹੈ ਵੀ ਕਿਸੇ ਮਾਂ ਦਾ ਐਵੇਂ ਕਤਲ ਕਰਨਾ।
ਹੂੰ
ਬਾਕੀ ਸਮਝ ਨਹੀਂ ਹੈ ਨਾ ਵੀ ਇਹ ਕੀ ਚੀਜ਼ ਚੱਲੀ ਹੈ ਕੀ ਨਹੀਂ, ਇਹ ਇਹੀ ਦੱਸ ਸਕਦੇ ਦੋ ਗੁੱਟਾਂ ਦੀ ਲੜਾਈ ਹੈ, ਕੀ ਚੱਲਿਆ ਕੀ ਨਹੀਂ।
ਹੂੰ
ਆਪਾਂ ਆਪਣਾ ਪੱਖ ਇੱਕ ਸਪਸ਼ਟ ਰੱਖਣਾ ਸੀ ਵੀ ਇਸ ਚੀਜ਼ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ, ਵੀ ਆਪਾਂ ਨੂੰ ਬਦਨਾਮ ਕਰਨ ਦੀ ਇੱਕ ਝੂਠੀ ਕੋਈ ਬੰਦਾ ਆਪਾਂ ਨੂੰ ਬਦਨਾਮ ਕਰਨ ਦੀ ਝੂਠੀ ਸਾਜ਼ਿਸ਼ ਕਰ ਰਿਹਾ, ਉਹ ਆਪਾਂ ਤੁਹਾਡੇ ਸਾਹਮਣੇ ਰੱਖ ਚੁੱਕੇ ਹਾਂ ਜੀ।
ਹੂੰ ਹੂੰ ਠੀਕ ਹੈ ਮਨਦੀਪ, ਤੁਸੀਂ ਆਪਣਾ ਪੱਖ ਰੱਖਿਆ, ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ ਵੀਰੇ, ਓਕੇ।
ਤਾਂ mandeep dhaliwal ਨੇ ਅਪਰੋਚ ਕੀਤਾ ਸਾਨੂੰ, mandeep dhaliwal ਆਪਣਾ ਪੱਖ ਰੱਖਣਾ ਚਾਹੁੰਦੇ ਸੀ bold punjab tv ਦੇ ਜ਼ਰੀਏ ਕਿ ਆਖਰਕਾਰ ਜਿਹੜੀ ਇੱਕ ਪੋਸਟ ਵਾਇਰਲ ਹੋ ਰਹੀ ਹੈ, ਇਸ ਪੋਸਟ ਦੀ ਕਹਾਣੀ ਕੀ ਹੈ, ਕਿਉਂਕਿ ਬਹੁਤ ਸਾਰੀਆਂ ਪੋਸਟਾਂ ਜ਼ਿੰਮੇਵਾਰੀਆਂ ਵਾਲੀਆਂ ਆ ਜਾਂਦੀਆਂ। ਜਦੋਂ jaggu bhagwanpuria ਦੀ ਮਾਤਾ ਦਾ ਮਰਡਰ ਹੋਇਆ, ਉਸ ਦੇ ਬਿਲਕੁਲ ਨਾਲ ਕਰਨ ਮੁੰਡਾ ਬੈਠਾ ਸੀ, ਕਰਨ ਦੇ ਮਰਡਰ ਦੀ ਜ਼ਿੰਮੇਵਾਰੀ ਲਈ ਜਾਂਦੀ ਹੈ ਇੱਕ ਗਰੁੱਪ ਦੇ ਵੱਲੋਂ, ਔਰ ਉਸ ਤੋਂ ਬਾਅਦ ਫਿਰ ਇਹ ਪੋਸਟ ਇੱਕ ਫੇਕ ਵਾਇਰਲ ਕਰ ਦਿੱਤੀ। mandeep dhaliwal ਨੇ ਕਲੇਮ ਕੀਤਾ ਕਿ ਉਹ ਫੇਕ ਪੋਸਟ ਹੈ। jaggu bhagwanpuria ਦੀ ਮਾਤਾ ਦੇ ਮਰਡਰ ਦੇ ਨਾਲ ਉਸਨੇ ਕਿਹਾ ਕਿ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ। ਹਾਲਾਂਕਿ ਪੁਲਿਸ ਜਾਂਚ ਕਰੇਗੀ ਇਸ ਪੂਰੇ ਮਸਲੇ ਦੇ ਵਿੱਚ ਕਿ ਆਖਰਕਾਰ ਨਿਕਲ ਕੇ ਕੀ ਆਉਂਦਾ ਹੈ। ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਜਿੱਥੇ ਜ਼ਿੰਮੇਵਾਰੀਆਂ ਦਾ ਦੌਰ ਸੋਸ਼ਲ ਮੀਡੀਆ ਤੇ ਸ਼ੁਰੂ ਹੋਇਆ ਹੋਇਆ, ਔਰ ਉੱਥੇ ਹੀ ਇਹੋ ਜਿਹੀਆਂ ਫੇਕ ਪੋਸਟਾਂ ਪਾ ਕੇ ਵੀ ਲੋਕ ਕਿਸੇ ਨੂੰ ਬਦਨਾਮ ਕਰਨਾ ਚਾਹੁੰਦੇ ਆ ਤਾਂ ਬਦਨਾਮ ਵੀ ਕਰ ਦਿੰਦੇ ਆ। ਹੁਣ ਇਸ ਦੇ ਪਿੱਛੇ ਦੀ ਪੂਰੀ ਕਹਾਣੀ ਕੀ ਹੈ ਉਹ ਪੁਲਿਸ ਸਾਹਮਣੇ ਲੈ ਕੇ ਆਊਗੀ, ਕਿਉਂਕਿ ਪੁਲਿਸ ਇਸ ਪੂਰੇ ਮਸਲੇ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ। ਦੇਖਦੇ ਰਹੋ bold punjab tv. ਸਤਿ ਸ਼੍ਰੀ ਅਕਾਲ।